ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਸਾਡੇ ਸਰੋਤੇ, ਸਾਡੇ ਦਰਸ਼ਕ ਵਸਦੇ ਆ, ਸਾਰਿਆਂ ਦੀ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਪੰਜਾਬ ਦੇ ਉਹ ਚਿਹਰੇ ਜਿਹੜੇ ਪੰਜਾਬ ਦੇ ਕਿਸੇ ਵੀ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੇ ਆ, ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਸਦਾ ਕਰਦੇ ਰਹਿੰਦੇ ਹਾਂ। ਤੇ ਅੱਜ ਨਗਰ ਰੁੜਕਾ ਕਲਾਂ ਦਾ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਜੋ ਕਿ ਗੀਤਕਾਰੀ ਦੇ ਖੇਤਰ ਵਿੱਚ ਆਪਣੇ ਵਡਮੁੱਲੇ ਯੋਗਦਾਨ ਪਾ ਰਿਹਾ ਹੈ, ਉਹਦੇ ਤੁਹਾਡੇ ਅਸੀਂ ਉਹਨੂੰ ਤੁਹਾਡੇ ਰੂਬਰੂ ਕਰਾ ਰਹੇ ਹਾਂ। ਆਓ ਆਪਾਂ ਅ, ਮਿਲਦੇ ਹਾਂ ਰੁੜਕਾ ਕਲਾਂ ਦਾ ਨੌਜਵਾਨ ਹਰਵਿੰਦਰ ਸਿੰਘ, ਜੋ ਕਿ ਗੀਤਕਾਰੀ ਦੇ ਖੇਤਰ ਵਿੱਚ ਨਵੀਆਂ ਪੈੜਾਂ ਪਾ ਰਿਹਾ ਹੈ। ਹਰਵਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਦਵਿੰਦਰ ਸਾਹਿਬ ਜੀ, ਤੁਹਾਡਾ ਬਹੁਤ ਧੰਨਵਾਦ ਜੀ।
ਪਹਿਲਾਂ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਾਂ ਵਿਦੇਸ਼ਾਂ 'ਚ ਕੈਨੇਡਾ ਸਰੀ ਵਿੱਚ ਰਹਿ ਰਹੇ ਹੈਗੇ ਹਾਂ ਤੇ ਪੰਜਾਬ ਦੀ ਜਿਹੜੀ ਆਬੋ ਹਵਾ ਦਾ ਆਨੰਦ ਉਠਾ ਰਹੇ ਹਾਂ। ਕਿੰਨੀ ਦੇਰ ਬਾਅਦ ਵਾਪਸ ਆਏ? ਪਹਿਲਾਂ ਆਪਾਂ ਇਸ ਟੌਪਿਕ ਤੇ ਗੱਲ ਕਰ ਲਈਏ।
ਦਵਿੰਦਰ ਸਾਹਿਬ ਜੀ, ਮੈਂ ਆਲਮੋਸਟ ਸਾਲ ਬਾਅਦ ਗੇੜਾ ਮਾਰਦਾ ਹੀ ਹਾਂ, ਕਿਉਂਕਿ ਮੈਨੂੰ ਆਪਣੀ ਮਿੱਟੀ ਨਾਲ ਤੇ ਆਪਣੀ ਜ਼ਮੀਨ ਨਾਲ ਤੇ ਆਪਣੇ ਪਿੰਡ ਨਾਲ ਬਹੁਤ ਪਿਆਰ ਹੈ।
ਜੀ। ਸੋ ਬਹੁਤ ਚੰਗੀ ਗੱਲ ਆ ਵੀਰ ਹੋਣਾਂ ਦੇ ਜਦੋਂ ਅਸੀਂ ਆਏ ਹੈਗਾ ਇਹਨਾਂ ਦੇ ਖੂਹ ਤੇ, ਅਹ ਜਿਹੜਾ ਆਪਾਂ ਦੇਖਿਆ ਹੈ ਇਹ- ਇਹਨਾਂ ਦਾ ਖੂਹ ਹੈਗਾ ਆ, ਬੜਾ ਖੂਬਸੂਰਤ ਉਹਨੂੰ ਸ਼ਿੰਗਾਰਿਆ ਗਿਆ ਹੈ। ਆਪਣੇ ਬਾਪੂ ਹੋਣਾਂ ਦਾ ਨਾਮ ਇਹਨਾਂ ਨੇ ਉੱਤੇ ਲਿਖ ਕੇ ਤੇ ਉਹਨਾਂ ਦੀ ਜਿਹੜਾ ਅਹ ਸ਼ੌਂਕ ਸੀਗਾ ਬਲਦਾਂ ਦਾ, ਉਹਦੀ ਵੀ ਜਿਹੜੀ ਆਪਾਂ ਉੱਪਰ ਦੇਖ ਸਕਦੇ ਹੈਗੇ ਆ ਕਿ ਬੜੀ ਖੂਬਸੂਰਤ ਇੱਕ ਉਹ ਜਿਹੜੇ ਹੈਗੇ ਆ ਬਲਦਾਂ ਦੀ ਜੋੜੀ ਅ, ਖੂਹ ਦੇ ਉੱਪਰ ਜਿਹੜੀ ਮੋਟਰ ਹੈ ਉਹਦੇ ਤੇ ਸਜਾਈ ਹੈ ਤੇ ਮੋਟਰ ਦਾ ਜਿਹੜਾ ਦ੍ਰਿਸ਼ ਹੈ ਉਹ ਵੀ ਤੁਸੀਂ ਦੇਖ ਸਕਦੇ ਆ ਕਿੰਨਾ ਸ਼ਾਨਦਾਰ ਹੈ। ਆ ਦੋ ਸ਼ਬਦ ਆਪਾਂ ਇਹ ਤੇ ਜ਼ਰੂਰ ਲਵਾਂਗੇ ਕਿ ਕਿਵੇਂ ਖਿਆਲ ਆਇਆ ਕਿ ਬਾਪੂ ਜੀ ਦੀ ਜਿਹੜੀ ਯਾਦ ਆਪਾਂ ਇੱਦਾਂ ਬਣਾਈਏ।
ਦੇਖੋ ਦਵਿੰਦਰ ਸਾਹਿਬ ਜੀ, ਸਾਡੇ ਡੈਡੀ ਨੇ ਇੱਦਾਂ ਕਹਿ ਲਓ ਬੜੀ ਮਿਹਨਤ ਕੀਤੀ ਤੇ ਬਲਦਾਂ ਦਾ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਤੇ ਉਹਨੇ ਇਹ ਸ਼ੌਂਕ ਦੇ ਨਾਲ ਨਾਲ ਸਾਨੂੰ ਪੜ੍ਹਾਇਆ ਤੇ ਇੱਥੇ ਤੱਕ ਪਹੁੰਚਾਇਆ।
ਜੀ। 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 ਜੀ।
ਤੇ ਹੁਣ ਡੈਡੀ ਜੀ ਪੂਰੇ ਹੋਣ ਤੋਂ ਬਾਅਦ ਸਾਡਾ ਸੁਪਨਾ ਸੀਗਾ ਤੇ ਉਹਨਾਂ ਦੇ ਸ਼ੌਂਕ ਨੂੰ ਅਸੀਂ ਬਰਕਰਾਰ ਰੱਖੀਏ ਤੇ ਉਸੇ ਸ਼ੌਂਕ ਨੂੰ ਲੈ ਕੇ ਅਸੀਂ ਇੱਥੇ ਸਾਰਾ ਕੁਛ ਬਣਾਇਆ।
ਜੀ। ਸੋ ਬਹੁਤ ਚੰਗੀ ਗੱਲ ਹੈ ਬਜ਼ੁਰਗਾਂ ਦੀਆਂ ਯਾਦਾਂ ਨੂੰ ਸੰਭਾਲਣਾ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੀਆਂ ਕੋਸ਼ਿਸ਼ਾਂ ਕਰਨੀਆਂ, ਇਹ ਜਿੱਥੇ ਅ, ਸਾਡਾ ਫਰਜ਼ ਵੀ ਬਣਦਾ ਹੈਗਾ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੇ ਅ, ਇਹਨਾਂ ਦੇ ਭਰਾ ਸਤਨਾਮ ਸਿੰਘ ਔਰ ਹਰਿੰਦਰ ਸਿੰਘ ਸੰਧੂ ਜਿਹੜੇ ਦੋਨੇ ਹੈਗੇ ਆ, ਇਹ ਬਜ਼ੁਰਗਾਂ ਦੀਆਂ ਜਿਹੜੀਆਂ ਉਹ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵਡਮੁੱਲੀਆਂ ਯਾਦਾਂ ਆ ਜਾਂ ਉਹਨਾਂ ਦੇ ਜਿਹੜੇ ਸੁਪਨੇ ਆ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਉਹਦੇ ਨਾਲ ਮੈਂ ਹੋਰ ਇਹ ਵੀ ਜ਼ਿਕਰ ਕਰਦਾ ਜਾਵਾਂ ਕਿ ਜਿੱਥੇ ਉਹ ਆਪਣੇ ਪਰਿਵਾਰ ਵਾਸਤੇ ਮਿਹਨਤਾਂ ਕਰ ਰਹੇ, ਉੱਥੇ ਜਿਹੜਾ ਸਾਡਾ ਸਮਾਜ ਹੈਗਾ ਆਪਣੇ ਪਿੰਡ ਦੇ ਅ, ਯੋਗਦਾਨ ਜਿੱਥੇ ਪਾ ਰਿਹਾ ਹੈਗਾ, ਪਿੰਡ ਦੀਆਂ ਤਰੱਕੀ ਦੀਆਂ ਜਾਂ ਜਿੱਥੇ ਵੀ ਸਹਾਇਤਾ ਦੀ ਲੋੜ ਹੈਗੀ ਆ, ਉਹਦੇ ਵਿੱਚ ਹੀ ਵਡਮੁੱਲੇ ਜਿਹੜੇ ਉਹ ਯੋਗਦਾਨ ਅਦਾ ਕਰਦੇ ਆ। ਉਹਦੇ ਵਾਸਤੇ ਵੀ ਅਸੀਂ ਇਹਨਾਂ ਦਾ ਆਭਾਰ ਜਿਹੜਾ ਵਿਅਕਤ ਕਰਦੇ ਹੈਗੇ ਆ। ਹੁਣ ਆਪਾਂ ਤੁਹਾਡੇ ਗੀਤਕਾਰੀ ਦੇ ਜਿਹੜਾ ਆਪਣਾ ਮੇਨ ਵਿਸ਼ਾ ਉਹ ਤੇ ਆਉਂਦੇ ਹੈਗੇ ਆ। ਅ, ਕਿਵੇਂ ਇਹ ਝੁਕਾਅ ਕਿਵੇਂ ਆਇਆ ਵੀ ਮੈਂ ਗੀਤਕਾਰੀ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾਵਾਂ?
ਦਵਿੰਦਰ ਸਿੰਘ, ਮੈਂ ਇੱਦਾਂ ਕਹਿੰਦਾ ਸਕੂਲ ਟਾਈਮ ਤੋਂ ਮੈਨੂੰ ਲਿਖਣ ਦਾ ਸ਼ੌਂਕ ਸੀਗਾ, ਪਰ ਜਿੱਦਾਂ ਮੈਂ ਸ਼ੌਂਕ ਸੀ, ਪਰ ਮੈਂ ਸਟੇਜ ਲੈਵਲ 'ਤੇ ਜਾਂ ਕਿਤੇ ਜਿੱਦਾਂ ਨਹੀਂ ਕਰ ਸਕਿਆ, ਮੈਂ ਕਿਤੇ ਮੌਕਾ ਨਹੀਂ ਬਣਿਆ।
ਠੀਕ ਹੈ ਜੀ। ਮੌਕਾ ਕਿਤੇ ਨਹੀਂ ਬਣਿਆ। ਜੀ।
ਪਰ ਮੈਂ ਹੌਲੀ ਹੌਲੀ ਲਿਖਦਾ ਲਿਖਦਾ ਇੱਕ ਦਿਨ ਫੇਸਬੁੱਕ 'ਤੇ ਪਾਉਣੇ ਸ਼ੁਰੂ ਕੀਤਾ।
ਜੀ।
ਜੋ ਫੇਸਬੁੱਕ 'ਤੇ ਪਾਉਣਾ ਸ਼ੁਰੂ ਕੀਤਾ, ਆਪਣੇ ਜਿੰਨੇ ਯਾਰ ਮਿੱਤਰ ਆ, ਕੁਛ ਰਿਲੇਟਿਵ ਆ, ਜਾਂ ਤੁਸੀਂ ਲਾ ਲਓ, ਤੁਸੀਂ ਮੈਨੂੰ ਬੜੀ ਹੌਸਲਾ ਅਫਜ਼ਾਈ ਦਿੱਤੀ ਅਤੇ ਮੈਨੂੰ ਹੋਰ ਮੇਰੇ ਯਾਰ ਦੋਸਤ ਕਹਿਣ ਲੱਗੇ, ਤੂੰ ਇੰਨਾ ਵਧੀਆ ਲਿਖਦਾ ਆ, ਤੂੰ ਕਿਸੇ ਕਲਾਕਾਰ ਨੂੰ ਕਿਉਂ ਨਹੀਂ ਦਿੰਦਾ ਆਪਣੇ ਗਾਣੇ ਜੋ ਵੀ ਲਿਖਦਾ ਆ।
ਜੀ। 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 ਜੀ।
ਅਤੇ ਹੌਲੀ ਹੌਲੀ ਮੈਂ ਲਿਖ ਲਿਖਦਾ ਮੇਰੀ ਮੁਲਾਕਾਤ ਦੋ ਹਜ਼ਾਰ ਉੱਨੀ ਦੇ ਵਿੱਚ ਕੈਨੇਡਾ ਦੇ ਵਿੱਚ ਮਕਬੂਲ ਭਾਈ ਨਾਲ ਹੋਈ।
ਜੀ।
ਜਦੋਂ ਉਹਨੇ ਮੇਰੇ ਗਾਣੇ ਦੇਖੇ ਤਾਂ ਉਹਨੇ ਮੇਰਾ ਪਹਿਲਾ ਗਾਣਾ ਸਮਾਂ ਟਾਈਮ ਜੋ ਸੀ ਉਹਨੇ ਰਿਕਾਰਡ ਕੀਤਾ ਮੇਰਾ ਪਹਿਲਾ ਗਾਣਾ।
ਜੀ। ਜੀ। Okay okay.
ਹਾਂਜੀ, ਅਤੇ ਬਸ ਉਹ ਮੇਰਾ ਇਹ ਸ਼ੌਂਕ ਸੀਗਾ ਲਿਖ ਲਿਖਦੇ ਬਸ ਇੱਕ ਇੱਦਾਂ ਕਹਿ ਲਓ ਵੀ ਹੌਲੀ ਹੌਲੀ ਰਿਕਾਰਡ ਹੋ ਗਿਆ।
ਤੇ ਹੁਣ ਤੱਕ ਮਾਰਕੀਟ ਵਿੱਚ ਆਪਾਂ ਕਿੰਨੇ ਕੁ ਗਾਣੇ ਆ ਜਾਂ ਕਿਹੜੇ ਕਿਹੜੇ ਆਪਣੇ ਕਹਿ ਦਈਏ ਵੀ ਜਿਹੜੇ ਹੈਗੇ ਆਪਣੇ ਸਿੰਗਰ ਹੈਗੇ ਆ ਜਾਂ ਉਹਨਾਂ ਨੇ ਆਪਣੇ ਗਾਏ ਹੈਗੇ ਆ?
ਹਾਂਜੀ, ਮੇਰੇ ਮਾਰਕੀਟ ਵਿੱਚ ਚਾਰ ਪੰਜ ਗਾਣੇ ਆ ਚੁੱਕੇ ਆ।
ਜੀ।
ਦੋ ਤਿੰਨ ਗਾਣੇ ਮਕਬੂਲ ਭਾਈ ਨੇ ਗਾਏ ਆ, ਜੋ ਕਿ ਪਹਿਲਾ ਗਾਣਾ ਸਮਾਂ ਸੀਗਾ।
ਜੀ।
ਉਸ ਤੋਂ ਬਾਅਦ ਕਿਸਾਨੀ ਸੰਘਰਸ਼ 'ਤੇ ਮੈਂ ਗਾਣਾ ਯੋਧੇ ਲਿਖਿਆ ਸੀਗਾ, ਜੋ ਕਿ ਉਹਨੇ ਬੜੇ ਬਖੂਬੀ ਨਿਭਾਇਆ ਨਿਭਾਇਆ ਅਤੇ ਬੜਾ ਸਰੋਤਿਆਂ ਨੇ ਪਿਆਰ ਦਿੱਤਾ ਉਹਨੂੰ।
ਜੀ। ਜੀ। ਦੋ ਬੋਲ ਆਪਾਂ ਜ਼ਰੂਰ ਸਾਂਝੇ ਕਰੀਏ, ਕਿਉਂਕਿ ਜੇ ਗੀਤ ਹੈਗਾ ਆ ਯੋਧੇ ਕਿਸਾਨੀ ਤੇ ਇਹਨਾਂ ਜਿਹੜਾ ਗੀਤ ਲਿਖਿਆ, ਆਪਾਂ ਦੋ ਬੋਲ ਜ਼ਰੂਰ ਤੁਹਾਡੇ ਆ ਆਪਾਂ ਸਾਂਝੇ ਕਰੀਏ ਉਹ।
ਜੱਟਾ ਦੇਖ ਕਿਸਾਨੀ ਛਾ ਗਈ, ਝੰਡੇ ਇੱਕ ਥੱਲੇ ਦੇ ਆ ਗਈ, ਦਬ ਕੇ ਰੱਖਣਾ ਕਿੱਲੀ ਨੂੰ, ਜਿੱਤ ਪਾਉਣਗੇ ਯੋਧੇ, ਟੋਚਨ ਪਾ ਲਿਆ ਦਿੱਲੀ ਨੂੰ।
ਜੀ।
ਉਹ ਬਾਕੀ ਯੋਧਿਆਂ ਨੇ ਉਸ ਟਾਈਮ ਜਿੱਤ ਪਾ ਕੇ ਮੁੜੇ ਸੀ।
ਸੋ ਕਿਸਾਨੀ ਸੰਘਰਸ਼ ਦਾ ਉਹ ਦੌਰ ਜਿਹੜਾ ਆ, ਆਪਾਂ ਕਹਿ ਸਕਦੇ ਉਹਦੇ ਵਿੱਚ ਪੰਜਾਬ ਦਾ ਇੱਕ ਬੱਚਾ, ਬਜ਼ੁਰਗ, ਨੌਜਵਾਨ ਜਾਂ ਜਿਹੜੀਆਂ ਬੀਬੀਆਂ ਆ, ਉਹਨਾਂ ਨੇ ਵੀ, ਹਰ ਉਮਰ ਦੀਆਂ ਬੀਬੀਆਂ ਨੇ ਵੀ ਉਹਦੇ 'ਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ ਸੀਗਾ। ਅਤੇ ਉਸ ਵੇਲੇ ਦੇ ਪੰਜਾਬੀ ਦੇ ਜਿਹੜੇ ਗਾਇਕ ਹੈਗੇ ਆ ਜਾਂ ਗੀਤਕਾਰ ਹੈਗੇ ਆ, ਉਹਨਾਂ ਦਾ ਰੋਲ ਵੀ ਜਿਹੜਾ ਆ ਉਹ ਭੁਲਾਇਆ ਨਹੀਂ ਜਾ ਸਕਦਾ। ਅਤੇ ਆਪਾਂ ਕੰਵਰ ਗਰੇਵਾਲ ਦੀ ਗੱਲ ਕਰ ਲਈਏ ਜਾਂ ਹੋਰ ਜਿੰਨੇ ਵੀ ਨਾਮਵਰ ਸੀਗੇ ਗੀਤਕਾਰ ਵੀ ਸੀਗੇ ਔਰ ਜਿੰਨੇ ਵੀ ਆਪਣੇ ਗਾਇਕ ਸੀਗੇ, ਉਹਨਾਂ ਨੇ ਵੀ ਬਹੁਤ ਬਖੂਬੀ ਰੋਲ ਜਿਹੜਾ ਆ, ਆਪਾਂ ਕਹਿੰਦੇ ਪੰਜਾਬ ਦੀ ਧਰਤੀ 'ਤੇ ਉਦੋਂ ਆਵਾਜ਼ ਉਠਾਉਣ ਦੀ ਜਿਹੜੀ ਲੋੜ ਸੀਗੀ, ਜਿਹੜੇ ਪੰਜਾਬ ਦੀ ਧਰਤੀ 'ਤੇ ਜਾਇਆ ਉਹਨਾਂ ਨੇ ਵੀ ਉਸ ਮੌਕੇ 'ਤੇ ਜਿਹੜਾ ਇਹ ਮੌਕਾ ਖੁੰਝਣ ਨਹੀਂ ਦਿੱਤਾ, ਆਪਣੀ ਆਵਾਜ਼ ਜਿਹੜੀ ਉਠਾਈ ਹੈਗੀ ਆ। ਹੁਣ ਆਪਾਂ ਅਗਲੀ ਗੱਲ ਕਰਦੇ ਹੈਗੇ ਆ ਤੇ ਇਹ ਤੋਂ ਇਲਾਵਾ ਤੁਸੀਂ ਕਹਿੰਦੇ ਚਾਰ ਪੰਜ ਹੋਰ ਗਾਇਕ, ਤੇ ਹੁਣ ਮਾਰਕੀਟ ਵਿੱਚ ਆਪਾਂ ਕਹਿ ਦਈਏ ਕਿ ਹੁਣ ਆਪਾਂ ਪੁਰਾਣਾ ਜੋ ਹੋ ਗਿਆ, ਆਪਾਂ ਗਾਣੇ ਚਾਰ ਪੰਜ ਕਰ ਲਏ ਹੈਗੇ ਆ, ਭਵਿੱਖ ਦੀਆਂ ਕੀ ਆਪਾਂ ਕਹਿ ਸਕਦੇ ਤਿਆਰੀਆਂ ਜਾਂ ਕਿਹੜੇ ਗਾਣੇ ਆਪਣੇ ਹੁਣ ਮਾਰਕੀਟ ਵਿੱਚ ਆਉਣ ਵਾਲੇ ਜਾਂ ਕਿਹੜੇ ਕਿਹੜੇ ਗਾਇਕਾਂ ਦੇ ਨਾਲ ਤੁਹਾਡਾ ਰਾਬਤਾ ਹੈ?
ਜਾਂ ਹੁਣ ਮੇਰਾ ਇੱਕ ਰਾਬਤਾ ਜੈਜ਼ਵੀਰ ਸਹੋਤਾ, ਜੋ ਕਿ ਚੱਕ ਦੇ ਰਾਜ ਤੋਂ ਆ, ਉਹਨੇ ਮੇਰੇ ਦੋ ਤਿੰਨ ਗਾਣੇ ਗਾਏ ਆ ਅਤੇ ਆਉਣ ਵਾਲੇ ਨਵੇਂ ਗਾਣੇ ਵੀ ਉਹ ਤਿਆਰੀ ਕਰ ਰਿਹਾ ਆ, ਜਿਹਨਾਂ ਵਿੱਚੋਂ ਆਉਣ ਵਾਲੇ ਦਿਨਾਂ ਵਿੱਚ ਇੱਕ ਗਾਣਾ ਮੇਰਾ ਆ ਰਿਹਾ ਆ, ਜਿਹਦੀਆਂ ਕੁਛ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ।
ਜੀ। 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 ਜੀ।
ਉਹ ਹੈ, ਚੰਗਾ ਮਾੜਾ ਸਮਾਂ ਜੱਟ ਨੇ ਆ ਕੱਟਿਆ, ਜੜ੍ਹਾਂ ਨਾਲੋਂ ਨਹੀਂ ਉਹ ਕਦੇ ਜੱਟ ਟੁੱਟਿਆ, ਬੜੇ ਰੁੜਕੇ ਤੋਂ ਉੱਠ ਸੰਧੂ ਸਰੀ ਆ ਗਿਆ, ਪਰ ਦਿਲ ਰਹੇ ਹਰਵਿੰਦਰਾ ਪਿੰਡ ਵਿੱਚ ਫਿਰਦਾ, ਦੁਨੀਆ ਫਿਰਦੀ ਏ ਮੁਕਾਮ ਪਾਉਣ ਨੂੰ, ਜਿਹੜੇ ਮੁਕਾਮ ਉੱਤੇ ਤੇਰਾ ਜੱਟ ਫਿਰਦਾ।
ਜੀ। ਜੀ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਗਾਣਾ ਛੇਤੀ ਹੀ ਸੁਣਨ ਨੂੰ ਸਰੋਤਾ ਰੂਬਰੂ ਕਰਾਂਗੇ।
ਬਹੁਤ ਖੂਬਸੂਰਤ ਜਿਹੜੇ ਬੋਲ ਹੈਗੇ ਆ ਹਰਵਿੰਦਰ ਸਿੰਘ ਉਹਨਾਂ ਨੇ ਆਪਾਂ ਨੂੰ ਜਿਹੜੇ ਦੱਸਿਆ ਆਉਣ ਵਾਲੇ ਇਹਨਾਂ ਦੇ ਜਿਹੜੇ ਨਵੇਂ ਗੀਤ ਹੈਗੇ ਆ। ਤੇ ਹੁਣ ਆਪਾਂ ਹੋਰ ਜਿਹੜੇ ਕਹਿ ਸਕਦੇ ਆ ਵੀ ਭਵਿੱਖ ਦੀਆਂ ਆਪਣੀ ਕੀ ਤਿਆਰੀਆਂ, ਕਿਹੜੇ ਕਿਹੜੇ ਗਾਇਕਾਂ ਨਾਲ ਤੁਹਾਡਾ ਰਾਬਤਾ ਹੈਗਾ ਆ, ਕਿਹੜੇ ਕਿਹੜੇ ਆਪਾਂ ਕਹੀਏ ਮਿਊਜ਼ਿਕ ਜੀ, ਕਿਉਂਕਿ ਗਾਣਿਆਂ ਵਾਸਤੇ ਜਿੱਥੇ ਆਪਾਂ ਨੂੰ ਲੋੜ ਹੈਗੀ ਆ ਵਧੀਆ ਸਿੰਗਰ ਦੀ, ਉੱਥੇ ਵਧੀਆ ਮਿਊਜ਼ਿਕ ਜਿਹੜਾ ਆ ਉਹ ਵੀ ਬਹੁਤ ਜਿਹੜਾ ਮਾਇਨੇ ਰੱਖਦਾ ਹੈਗਾ ਆ।
ਹਾਂਜੀ ਭਾਜੀ, ਆਪਣੇ ਰੁੜਕਾ ਕਲਾਂ ਦੇ ਪ੍ਰਸਿੱਧ ਸਿੰਗਰ ਤੇ ਮਿਊਜ਼ਿਕ ਤੇ ਗੀਤਕਾਰ ਜੱਗੀ ਸੰਧੂ, ਉਹਨਾਂ ਭਾਜੀ ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋਇਆ ਤੇ ਹੁਣ ਆਉਣ ਵਾਲੇ ਸਮੇਂ ਵਿੱਚ ਉਹਨਾਂ ਨਾਲ ਰਲ ਕੇ ਕੁਝ ਗੀਤ ਕਰਾਂਗੇ।
ਜੀ। ਜੀ। ਸੋ ਬਹੁਤ ਚੰਗੀ ਗੱਲ ਹੈ। ਰੁੜਕਾ ਕਲਾਂ ਦੀ ਧਰਤੀ ਵੈਸੇ ਵੀ ਆਪਾਂ ਜ਼ਿਕਰ ਕਰਦੇ ਹਾਂ ਵੀ ਇੱਥੇ ਪਰਮਾਤਮਾ ਨੇ ਬੜੀ ਬਖਸ਼ਿਸ਼ ਕੀਤੀ ਹੈ ਹਰ ਖੇਤਰ ਦੇ ਵਿੱਚ। ਆਪਾਂ ਖੇਡਾਂ ਦੀ ਗੱਲ ਕਰ ਲਈਏ, ਚਾਹੇ ਕਵੀਸ਼ਰੀ ਦੀ ਗੱਲ ਕਰ ਲਈਏ, ਚਾਹੇ ਢਾਡੀ ਕਲਾ ਦੀ ਗੱਲ ਕਰ ਲਈਏ, ਤੇ ਪਰਮਾਤਮਾ ਨੇ ਬਹੁਤ ਜ਼ਿਆਦਾ ਬਖਸ਼ਿਸ਼ਾਂ ਇਸ ਧਰਤੀ ਨੂੰ ਜਿਹੜੀਆਂ ਬਖਸ਼ੀਆਂ ਹੈਗੀਆਂ ਆ। ਤੇ ਗਾਇ ਕਵੀਸ਼ਰੀ ਦੀ ਗੱਲ ਕਰ ਗੱਲ ਕਰਦੇ ਹਾਂ ਤਾਂ ਜੱਗੀ ਸੰਧੂ ਸਾਡਾ ਜਿਹੜਾ ਸਿੰਗਰ ਹੈਗਾ, ਇਸ ਨਗਰ ਰੁੜਕਾ ਕਲਾਂ ਦਾ ਨੌਜਵਾਨ ਹੈਗਾ ਆ, ਉਹ ਬਹੁਤ ਉਹਨੇ ਨਾਮ ਨੇ ਖੱਟੇ ਹੈਗੇ ਆ। ਤੇ ਉਹਨਾਂ ਜਿਹੜੇ ਗੀਤ ਹੈਗੇ ਆ, ਉਹਨਾਂ ਦੇ ਨਗਮੇ ਹੈਗੇ ਆ, ਵਿਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਜਿੱਥੇ ਕਦੇ ਜਿੱਥੇ ਵੀ ਪੰਜਾਬੀ ਵੱਸਦਾ ਆ ਉੱਥੇ ਤੱਕ ਉਹਨਾਂ ਦੀ ਜਿਹੜੀ ਆਵਾਜ਼ ਉਹ ਜਾਂਦੀ ਹੈਗੀ ਆ। ਤੇ ਉਹਨਾਂ ਦਾ ਜਿਹੜਾ ਮਿਊਜ਼ਿਕ ਤਿਆਰ ਕੀਤਾ ਆ, ਨਾਮਵਰ ਜਿਹੜੇ ਗਾਇਕ ਹੈਗੇ ਆ, ਉਹਨਾਂ ਨੇ ਉਹ ਜਿਹੜੀਆਂ ਸੇਵਾਵਾਂ ਆਪਣੀਆਂ ਪ੍ਰਦਾਨ ਕਰਦੇ ਆ। ਸੋ ਇਸ ਨਗਰ ਰੁੜਕਾ ਕਲਾਂ ਤੋਂ ਇਹ ਜਿਹੜੀ ਆਵਾਜ਼ ਹੈਗੀ ਆ, ਜੇ ਆਪਾਂ ਕਹਿ ਸਕਦੇ ਹਾਂ ਇਹ ਕਲਮ ਹਰਵਿੰਦਰ ਸਿੰਘ ਸੰਧੂ ਨੇ ਚੱਕੀ ਹੈਗੀ ਆ, ਤੇ ਜ਼ਰੂਰ ਇਹ ਨਵੀਆਂ ਪੈੜਾਂ ਇਹ ਇਸ ਖੇਤਰ ਵਿੱਚ ਪਾਉਣਗੇ। ਤੇ ਹੋਰ ਭਵਿੱਖ ਦੀਆਂ ਕਿਹੜੀਆਂ ਕਿਹੜੀਆਂ ਤਿਆਰੀਆਂ ਜੀ ਆਪਣੀਆਂ?
ਹੋਰ ਸੰਧੂ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਹਾਂ, ਕਿਉਂਕਿ ਮੇਰਾ ਲਿਖਣ ਦਾ ਸ਼ੌਂਕ ਦੇ ਨਾਲ ਨਾਲ ਮੈਨੂੰ ਸੀਗਾ ਜਿੱਦਾਂ ਆਪਣੇ ਪਿੰਡ ਦੇ ਹਰੇਕ ਖੇਤਰ ਵਿੱਚ ਹਰੇਕ ਬੰਦੇ ਨੇ ਬਹੁਤ ਬੁਲੰਦੀਆਂ ਛੂਹੀਆਂ, ਉਹਨਾਂ ਤੋਂ ਮੋਟੀਵੇਟ ਹੋ ਕੇ ਮੇਰੇ ਦਿਮਾਗ ਵਿੱਚ ਸੀਗਾ ਮੈਂ ਪਿੰਡ ਲਈ ਕੁਛ ਕਰਾਂ ਜਿਹਦੇ ਨਾਲ ਆਪਣੇ ਪਿੰਡ ਦਾ ਨਾਂ ਹੋਰ ਉੱਚਾ ਹੋਵੇ।
ਜੀ। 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 ਜੀ।
ਜੇ ਆਪਣੇ ਪਹਿਲੇ ਸਿੰਗਰ ਸੀ, ਹੋਰ ਹਰੇਕ ਖੇਤਰ ਦੇ ਵਿੱਚ ਜੋ ਯੋਗਦਾਨ ਬਾਕੀ ਸਾਰਿਆਂ ਨੇ ਪਾਇਆ, ਉਹ ਤੋਂ ਮੋਟੀਵੇਟ ਹੋ ਕੇ ਵੀ ਮੈਂ ਲਿਖਣਾ ਸ਼ੁਰੂ ਕੀਤਾ ਹੈ ਆਪਣੇ ਪਿੰਡ ਵਾਸਤੇ।
ਜੀ। ਸੋ ਸੋ ਬਹੁਤ ਚੰਗੀ ਗੱਲ ਹੈਗੀ ਆ। ਔਰ ਇਹ ਜਿਹੜਾ ਗੀਤਕਾਰੀ ਦਾ ਇੱਕ ਪੇਸ਼ਾ ਹੈਗਾ ਆ ਜਾਂ ਖੇਤਰ ਹੈਗਾ ਆ, ਅੱਜ ਦੀ ਜਿਹੜਾ ਘਟਨਾਕ੍ਰਮ ਜਾਂ ਅੱਜ ਦਾ ਜਿਹੜਾ ਮਾਹੌਲ ਕਹਿ ਦਈਏ, ਉਹਦੇ ਵਿੱਚ ਬਹੁਤ ਸਾਰੇ ਇਲਜ਼ਾਮ ਵੀ ਲੱਗਦੇ ਆ ਵੀ ਜਿਹੜੀ ਗੀਤਕਾਰੀ ਆ ਇਹਦੇ ਵਿੱਚ ਅਸ਼ਲੀਲਤਾ ਵਾਲੇ ਸ਼ਬਦ ਜਿਹੜੇ ਹੈਗੇ ਆ ਜਾਂ ਗੈਰ ਸੱਭਿਅਕ ਸ਼ਬਦ ਹੈਗੇ ਆ ਜਾਂ ਗੈਰ ਪੰਜਾਬੀ ਜਿਹੜੀ ਸੱਭਿਆਚਾਰ ਹੈ ਉਹਦੇ ਜਿਹੜੇ ਸ਼ਬਦਾਂ ਦੀ ਜਿਹੜੀ ਬੜੀ ਭਰਮਾਰ ਆ ਰਹੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਬਹੁਤ ਵੱਡਾ ਪਰਸਪਰ ਜਿਹੜਾ ਕਹਿ ਕਹਿ ਸਕਦੇ ਜਿਹੜੀ ਇਹ ਵਿਰੋਧਤਾ ਵੀ ਚੱਲਦੀ ਹੈਗੀ, ਜਿਹੜੇ ਆਮ ਪੰਜਾਬੀ ਜਿਹੜਾ ਸਰੋਤਾ ਹੈਗਾ ਹੈ, ਗੀਤ ਜਿਹੜਾ ਸੁਣਨ ਦਾ ਚਾਹਵਾਨ ਹੈਗਾ, ਉਹਨੂੰ ਉਸ ਤਰ੍ਹਾਂ ਦਾ ਜਿਹੜਾ ਮਟੀਰੀਅਲ ਨਹੀਂ ਮਿਲਦਾ, ਪਰ ਉਹਦੇ ਪਰਸਪਰ ਜਿਹੜੀ ਦੂਸਰਾ ਮਟੀਰੀਅਲ ਹੈਗਾ, ਚਾਹੇ ਉਹਦੀ ਵਿਰੋਧਤਾ ਵੀ ਬਹੁਤ ਹੁੰਦੀ ਹੈ, ਪਰ ਮਕਬੂਲਤਾ ਜਿਹੜੀ ਜ਼ਿਆਦਾ ਆ ਉਹ ਜਿਹੜੀ ਗੈਰ ਸੱਭਿਅਕ ਚੀਜ਼ਾਂ ਹੈਗੀਆਂ ਉਹਨੂੰ ਜ਼ਿਆਦਾ ਮਿਲਦੀ ਹੈਗੀ ਆ। ਬਹੁਤ ਹੀ ਇੱਕ ਐਸੇ ਵਿਰੋਧਾਭਾਸ ਵਾਲਾ ਘਟਨਾਕ੍ਰਮ ਆ, ਇਹਦੇ 'ਤੇ ਤੁਸੀਂ ਕੀ ਕਹੋਗੇ?
ਦਵਿੰਦਰ ਸਾਹਿਬ, ਮੈਂ ਇੱਕ ਸੋਚ ਲੈ ਕੇ ਚੱਲਿਆ, ਮੈਂ ਗਾਣਾ ਚਾਹੇ ਇੱਕ ਹਿੱਟ ਹੋ ਜਾਵੇ ਚਾਹੇ ਦੋ ਹੋ ਜਾਣ, ਪਰ ਮੈਂ ਇੱਕ ਸੱਚ ਲਿਖੂੰਗਾ ਤੇ ਉਹ ਲਿਖੂੰਗਾ ਜੋ ਆਪਾਂ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਬੜੇ ਮਾਣ ਨਾਲ ਸੁਣ ਸਕੀਏ।
ਜੀ। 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 ਜੀ।
ਸੋ ਇਹ ਬਹੁਤ ਵੱਡੀ ਗੱਲ ਹੈਗੀ ਆ ਕਿ ਪੰਜਾਬ ਪੰਜਾਬੀ ਜਿਹੜੀ ਭਾਸ਼ਾ ਹੈਗੀ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਬੋਲ ਦਿੰਦੇ ਹੈਗੇ ਆ ਜਾਂ ਜਿਹੜੇ ਸ਼ਬਦ ਇੱਕ ਵਾਰੀ ਲਿਖੇ ਜਾਂਦੇ ਆ ਜਾਂ ਗਾ ਦਿੱਤੇ ਜਾਂਦੇ ਹੈਗੇ ਆ, ਉਹ ਮੁੜ ਕੇ ਖਤਮ ਨਹੀਂ ਹੁੰਦੇ। ਇਹ ਆਪਣੇ 'ਤੇ ਡਿਪੈਂਡ ਕਰਦਾ ਹੈ ਕਿ ਅਸੀਂ ਸੱਭਿਆਚਾਰ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਸਮਾਜ ਨੂੰ ਕੀ ਦੇ ਕੇ ਜਾਣਾ ਹੈਗਾ। ਸੋ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਗਾਇਕਾਂ 'ਤੇ, ਕਲਾਕਾਰਾਂ 'ਤੇ ਜਾਂ ਜਿਹੜੇ ਲੇਖਣਕਾਰ, ਕਲਮਕਾਰ ਹੈਗੇ ਜਾਂ ਗੀਤਕਾਰ ਹੈਗੇ, ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੋਇਆ ਕਰਦੀ ਹੈ ਕਿ ਆਪਣੇ ਸਮਾਜ ਦੀ ਕਿਹੋ ਜਿਹਾ ਹੀ ਰੂਪ ਜਿਹੜਾ ਪੇਸ਼ ਕਰਨਾ ਹੈਗਾ। ਕਿਉਂਕਿ ਪਿੱਛੇ ਜੇ ਆਪਾਂ ਦੇਖਦੇ ਆਏ ਹਾਂ ਪੰਜਾਬ 'ਤੇ ਬਹੁਤ ਬਦਨੁਮਾ ਇਲਜ਼ਾਮ ਲੱਗਦੇ ਆਏ ਆ ਵੀ ਸਾਰਾ ਪੰਜਾਬ ਨਸ਼ੇੜੀ ਹੋ ਗਿਆ, ਨਸ਼ਿਆਂ ਨੇ ਮਾਰ ਲਿਆ। ਸੋ ਇਹ ਸਾਰਾ ਕੁਛ ਘਟਨਾਕ੍ਰਮ ਨਾਲ ਨਾਲ ਚੱਲਦਾ ਹੈਗਾ। ਸੋ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਇਹ ਗੀਤਕਾਰਾਂ ਦੀ ਵੀ ਹੋਇਆ ਕਰਦੀ ਹੈ। ਕੀ ਕਹੋਗੇ ਜੀ?
ਹਾਂਜੀ ਦਵਿੰਦਰ ਸਾਹਿਬ, ਮੈਂ ਇੱਕੋ ਹੀ ਲੈ ਕੇ ਮਕਸਦ ਚੱਲਿਆ, ਨਾ ਮੈਂ ਆਪਣੇ ਗੀਤ ਵਿੱਚ ਕਦੇ ਨਸ਼ੇ ਦਾ ਜ਼ਿਕਰ ਕਰੂੰਗਾ ਅਤੇ ਨਾ ਕਦੇ ਹਥਿਆਰ ਦਾ ਕਰੂੰਗਾ ਜਿਹਦੇ ਨਾਲ ਕਿ ਬੱਚੇ ਗਲਤ ਰਾਹ ਪੈਣ।
ਜੀ। ਜੀ। ਜੀ।
ਉਸ ਚੀਜ਼ ਨੂੰ ਮੈਂ ਕਦੇ ਵੀ ਆਪਣੇ ਗੀਤ ਵਿੱਚ ਲੈ ਕੇ ਨਹੀਂ ਆਊਂਗਾ। ਮੈਂ ਸਿਰਫ ਇੱਕ ਚੰਗੀ ਸੇਧ ਦੇਣ ਵਾਲੇ ਗੀਤ ਹੀ ਕਰਾਂਗਾ ਅਤੇ ਜਿਹਦੇ ਨਾਲ ਆਪਣਾ ਦੇਸ਼ ਅਤੇ ਆਪਣਾ ਪੰਜਾਬ ਨਸ਼ਿਆਂ ਤੋਂ ਅਤੇ ਗਲਤ ਕੰਮਾਂ ਤੋਂ ਬਚਿਆ ਰਹੇ।
ਜੀ। ਇੱਕ ਹੋਰ ਗੱਲ ਕਰਦੇ ਹਾਂ ਕਿ ਕਿਸੇ ਵੀ ਆਪਾਂ ਖੇਤਰ ਦੇ ਵਿੱਚ ਜਾਂਦੇ ਹਾਂ, ਇੱਕ ਸਾਡੀ ਪ੍ਰੇਰਨਾ ਹੁੰਦੀ ਆ ਵੀ ਮੈਂ ਉਹ ਉਹ ਫਲਾਨਾ ਬਹੁਤ ਵੱਡਾ ਨਾਮਵਰ ਵਿਦਵਾਨ ਹੈਗਾ ਜਾਂ ਗੀਤਕਾਰ ਹੈਗਾ, ਉਹਦੇ ਵੱਲ ਦੇਖ ਕੇ ਮੇਰਾ ਇੱਧਰ ਨੂੰ ਰੁਝਾਨ ਹੁੰਦਾ ਹੈ। ਕੋਈ ਇਹੋ ਜਿਹਾ ਸ਼ਾਹਕਾਰ ਗੀਤਕਾਰ ਹੋਵੇ ਜਿਹੜਾ ਤੁਹਾਨੂੰ ਲੱਗਦਾ ਵੀ ਮੈਂ ਇਹਦੀ ਜਿਹੜੀ ਕਲਮ ਆ ਜਾਂ ਇਹਦੇ ਜਿਹੜੇ ਸ਼ਬਦ ਆ ਉਹ ਮੈਨੂੰ ਇਸ ਖੇਤਰ ਵਿੱਚ ਖਿੱਚ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ ਮੈਂ ਜੀ ਦੇਵ ਥਰੀਕਿਆ ਨੂੰ ਬਹੁਤ ਸੁਣਿਆ ਅਤੇ ਉਹਨਾਂ ਦੇ ਇੰਟਰਵਿਊਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਲਿਖਣਾ ਸ਼ੁਰੂ ਕੀਤਾ ਅਤੇ ਮੈਂ ਉਹਨਾਂ ਦੀ ਕਲਮ ਤੋਂ ਬਹੁਤ ਪ੍ਰਭਾਵਿਤ ਹਾਂ।
ਜੀ। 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 ਸੋ ਦੇਵ ਤਰੀਕਿਆਂ ਵਾਲਾ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਜਦੋਂ ਸੱਭਿਆਚਾਰ ਦੀ ਗੱਲ ਆਉਂਦੀ ਹੈ ਕਿ ਤਾਂ ਕੁਝ ਗੀਤਕਾਰ ਅਜਿਹੇ ਆ ਜਿਨ੍ਹਾਂ ਵੱਲ ਆਪਾਂ ਇਹ ਉਂਗਲ ਨਹੀਂ ਚੱਕ ਸਕਦੇ ਵੀ ਇਹਨਾਂ ਨੇ ਗੈਰ ਸੱਭਿਅਕ ਜਾਂ ਸਾਡੇ ਸੱਭਿਆਚਾਰ ਤੋਂ ਜਿਹੜੇ ਉਲਟ ਚੀਜ਼ਾਂ ਉਹ ਪੇਸ਼ ਕੀਤੀਆਂ। ਹੁਣ ਦੇਵ ਤਰੀਕਿਆਂ ਵਾਲਾ ਔਰ ਜਿਹੜਾ ਕੁਲਦੀਪ ਮਾਣਕ ਗਾਇਕ, ਇਹ ਜਿਹੜੀ ਜੋੜੀ ਹੈਗੀ ਆ ਉਹ ਪੰਜਾਬ ਦੀ ਸੱਭਿਆਚਾਰ ਦੀ ਅਸਲ ਵਿੱਚ ਤਰਜਮਾਨੀ ਜਿਹੜੀ ਕਰਦੀ ਆਈ ਹੈਗੀ ਆ। ਸੋ ਬਹੁਤ ਚੰਗੀਆਂ ਗੱਲਾਂ ਹਰਵਿੰਦਰ ਸਿੰਘ ਸੰਧੂ ਹੁਣਾਂ ਨੇ ਸਾਡੇ ਨਾਲ ਕੀਤੀਆਂ ਹੈਗੀਆਂ। ਭਵਿੱਖ ਵਾਸਤੇ ਵੀ ਇਹਨਾਂ ਦੇ ਕਾਫੀ ਜਿਹੜੇ ਗੀਤਕਾਰ ਗੀਤ ਜਿਹੜੇ ਆ ਉਹ ਲਿਖੇ ਹੋਏ ਹੈਗੇ ਆ ਅਤੇ ਆਸ ਕਰਾਂਗੇ ਭਵਿੱਖ ਵਿੱਚ ਇਹ ਵਧੀਆ ਜਿਹੜੇ ਨਗਮੇ ਹੈਗੇ, ਵਧੀਆ ਗੀਤ ਜਿਹੜੇ ਆ ਪੰਜਾਬੀ ਸੱਭਿਆਚਾਰ ਦੀ ਝੋਲੀ ਵਿੱਚ ਪਾਉਣ, ਜਿਹੜੇ ਸਾਡੇ ਸਮਾਜ ਦੇ ਸਾਡੇ ਬੱਚਿਆਂ ਵਾਸਤੇ ਪ੍ਰੇਰਨਾ ਸਰੋਤ ਬਣ ਸਕਣ। ਅਤੇ ਹਰਵਿੰਦਰ ਸਿੰਘ ਸੰਧੂ ਜੀ, ਆਖਰ ਵਿੱਚ ਕੀ ਆਪਣੇ ਜਿਹੜੇ ਸਰੋਤੇ ਆ ਪੰਜਾਬੀ ਦੇ ਜਿਹੜੇ ਹੈਗੇ ਆ, ਉਹਨਾਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਸਿਰਫ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਤੁਸੀਂ ਚੰਗਾ ਸੁਣੋ ਅਤੇ ਅਸੀਂ ਹੋਰ ਚੰਗਾ ਲਿਖਣ ਲਈ ਪ੍ਰੇਰਿਤ ਹੋਈਏ।
ਜੀ। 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 ਜੀ।
ਅਤੇ ਬਾਕੀ ਮੈਂ ਤੁਹਾਡਾ ਅਤੇ ਸਾਰੇ ਪਿੰਡ ਵਾਸੀਆਂ ਦਾ ਅਤੇ ਮੈਂ ਆਪਣੇ ਸਰੋਤਿਆਂ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਂ ਮੇਰੇ ਪਿੱਛੇ ਮੇਰੇ ਪਿੰਡ ਦਾ ਬਹੁਤ ਹੱਥ ਆ ਜੋ ਮੈਨੂੰ ਲਿਖਣ ਨੂੰ ਬਹੁਤ ਉਤਸ਼ਾਹਿਤ ਕਰਦੇ ਆ।
ਜੀ। ਜੀ। ਜੀ।
ਅਤੇ ਮੈਂ ਇੱਕ ਵਾਰ ਫੇਰ ਤੋਂ ਸਾਰੇ ਸਰੋਤਿਆਂ ਤਾਂ ਪਿੰਡ ਵਾਸੀਆਂ ਦਾ ਅਤੇ ਦਵਿੰਦਰ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਨਾਲ ਹਰਵਿੰਦਰ ਸਿੰਘ ਸੰਧੂ, ਨਗਰ ਰੁੜਕਾ ਕਲਾਂ ਦਾ ਇਹ ਨੌਜਵਾਨ ਸਰੀ ਕੈਨੇਡਾ ਵਿਖੇ ਰਹਿ ਗਏ ਵਿਖੇ ਰਹਿ ਰਹੇ ਹਨ ਤੇ ਗੀਤਕਾਰੀ ਦੇ ਖੇਤਰ ਵਿੱਚ ਜਿਹੜੀਆਂ ਆ ਉਹ ਨਵੀਆਂ ਪੁਲਾਂਘਾਂ ਪੁੱਟ ਰਹੇ ਆ। ਤੇ ਸਾਡੀ ਇਹ ਅਰਦਾਸ ਵੀ ਹੈ ਵਾਹਿਗੁਰੂ ਦੇ ਚਰਨਾਂ ਵਿੱਚ ਇਹ ਇਹਨਾਂ ਦੀ ਜਿਹੜੀ ਕਲਮ ਆ ਉਹਨੂੰ ਬਰਕਤ ਦੇਵੇ। ਵਧੀਆ ਗੀਤ, ਵਧੀਆ ਸ਼ਬਦ ਪੰਜਾਬੀ ਸੱਭਿਆਚਾਰ ਦੀ ਝੋਲੀ ਵਿੱਚ ਪਾ ਕੇ ਪੰਜਾਬੀ ਗਾਇਕੀ, ਪੰਜਾਬੀ ਗੀਤਕਾਰੀ ਦੇ ਖੇਤਰ ਵਿੱਚ ਆਪਣਾ ਵੱਡਮੁੱਢਲਾ ਯੋਗਦਾਨ ਬਣ ਕੇ ਬਣਾ ਕੇ ਪਾ ਕੇ ਇਹਨੂੰ ਹੋਰ ਆਪਾਂ ਅਮੀਰ ਬਣਾਉਣ ਦੀ ਕੋਸ਼ਿਸ਼ ਜਿਹੜੀ ਲਗਾਤਾਰ ਕਰਦੇ ਰਹੀਏ। ਸੋ ਇਹਨਾਂ ਦੁਆਵਾਂ ਦੇ ਨਾਲ, ਇਹਨਾਂ ਅਰਦਾਸਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦੇ ਹਾਂ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਲਈ ਚੜ੍ਹਦੀ ਕਲਾ ਵਾਲਾ ਹੋਵੇ, ਖੁਸ਼ੀਆਂ ਭਰਪੂਰ ਹੋਵੇ। ਬਾਬਾ ਨਾਨਕ ਸਾਹਿਬ ਤੇ ਮਿਹਰਾਂ ਭਰੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।